ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਵੇਖਣ ਜਾ ਰਹੇ ਹੋ। ਕਰਨਲ ਮਾਮਲੇ ਦੇ ਵਿੱਚ ਇੱਕ ਸੀਐਮ ਮਾਨ ਦਾ ਬਹੁਤ ਵੱਡਾ, ਯਾਨੀ ਇੱਕ ਸੀਐਮ ਮਾਨ ਨੇ ਗਲਤ ਕੰਮ ਕਰ ਦਿੱਤਾ ਹੈ। ਕਿਉਂ ਕਰ ਦਿੱਤਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਯਾਨੀ ਇੱਕ ਐਡੇ ਵੱਡੇ ਆਫੀਸਰ ਦੇ ਨਾਲ ਇੱਕ ਬਹੁਤ ਵੱਡੀ ਗਲਤੀ ਕਰ ਚੁੱਕੇ ਸੀਐਮ ਮਾਨ। ਔਰ ਦੂਜੇ ਪਾਸੇ ਰਕਸ਼ਾ ਮੰਤਰੀ ਰਾਜਨਾਥ ਸਿੰਘ ਦਾ ਇੱਕ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਪੰਜਾਬ ਦੇ ਅੰਦਰ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ 11 ਵਜੇ, ਜਿਹੜਾ ਕਿ 11 ਵਜੇ ਤੱਕ ਦਾ ਟਾਈਮ ਰੱਖਿਆ ਗਿਆ, ਕਰਨਲ ਸਾਹਿਬ ਦਾ ਪਰਿਵਾਰ ਉਹਨਾਂ ਨੂੰ ਮਿਲਣ ਜਾ ਰਿਹਾ, ਯਾਨੀ ਬਾਠ ਸਾਹਿਬ ਦੀ ਪਤਨੀ ਮਿਲਣ ਜਾ ਰਹੀ ਹੈ। ਉਹ ਤਾਂ ਤੁਹਾਡੇ ਨਾਲ ਪੂਰੀ ਡਿਸਕਸ ਕਰਨੀ ਹੈ। ਔਰ ਦੂਜੇ ਪਾਸੇ ਜਿਹੜੇ ਅਫੀਸਰ ਦੇ ਨਾਲ ਇੱਕ ਬਹੁਤ ਵੱਡਾ ਯਾਨੀ ਧੱਕਾ ਕਰ ਚੁੱਕੇ ਸੀਐਮ ਮਾਨ, ਔਰ ਉਸ ਅਫਸਰ ਦੇ ਚਰਚੇ ਹੋ ਰਹੇ ਨੇ ਪੰਜਾਬ ਦੇ ਅੰਦਰ। ਇੱਕ ਪਾਸੇ ਨਾਨਕ SSP, ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਦੋਸ਼ ਹੈ, ਜਿਹੜੇ ਕਿ ਦੋਸ਼ੀਆਂ ਦੇ ਉੱਤੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਨਹੀਂ ਪਹੁੰਚਾਇਆ, ਬਹੁਤ ਵੱਡੇ ਆਰੋਪ ਸੀ। ਔਰ ਦੂਜੇ ਪਾਸੇ ਭਗਵੰਤ ਮਾਨ, ਪੰਜਾਬ ਦਾ ਮੁੱਖ ਮੰਤਰੀ, ਬਹੁਤ ਵੱਡਾ ਯਾਨੀ ਧੱਕਾ ਕਰ ਗਏ ਨੇ। ਕਿਵੇਂ ਕਰ ਗਏ ਨੇ, ਬੀਤੀ ਰਾਤ ਜੋ ਹੋਇਆ ਸਾਰਾ ਤੁਹਾਡੇ ਸਾਹਮਣੇ ਧਰਾਂਗੇ। ਉਸ ਤੋਂ ਬਾਅਦ ਜਿਹੜੀ ਖਬਰ ਦਿਖਾਵਾਂਗੇ ਤਾਂ ਉਹ ਹੋਰ ਵੀ ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਬੀਤੀ ਰਾਤ ਜਿਹੜਾ ਐਕਸ਼ਨ ਹੋਇਆ ਪੰਜਾਬ ਦੇ ਅੰਦਰ, ਉਹ ਬੇਹੱਦ ਜ਼ਿਆਦਾ ਡਰਾ ਦੇਣ ਵਾਲਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇਹਨਾਂ ਗੱਲਾਂ ਦੇ ਹੱਕ ਦੇ ਵਿੱਚ ਨੇ। ਪਰ ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਬੀਤੀ ਰਾਤ ਜਿਹੜੇ ਐਕਸ਼ਨ ਹੋਏ ਨੇ, ਉਸ ਤੋਂ ਪਹਿਲਾਂ ਜਿਹੜੀ ਕਰਨਲ ਸਾਹਿਬ ਦੀ ਪਤਨੀ ਹੈ ਉਹ ਕੀ ਕਹਿੰਦੀ ਹੈ, ਫਿਰ ਜਿਹੜਾ ਬੀਤੀ ਰਾਤ ਬਹੁਤ ਵੱਡਾ ਐਕਸ਼ਨ ਕਰ ਚੁੱਕੇ ਸੀਐਮ ਮਾਨ, ਕਿਹਦੇ ਕਹਿਣ ਤੇ ਕੀਤਾ ਹੈ, ਫਿੱਟੇ ਮੂੰਹ ਮੁੱਖ ਮੰਤਰੀ ਦੇ, ਇਹ ਸਭ ਕਰ ਦਿੱਤਾ ਹੈ, ਕਿਉਂ ਕੀਤਾ ਹੈ? ਸੁਣੋ ਜਰਾ ਧਿਆਨ ਦੇ ਨਾਲ।
ਇਸ ਸਿਲਸਿਲੇ ਦੇ ਵਿੱਚੋਂ ਹੈ ਤੇ ਕੀ ਗੱਲਬਾਤ ਹੋਈ ਹੈ ਜੀ?
ਜੀ, ਅਸੀਂ ਪੂਰੇ ਉਹਨਾਂ ਨੂੰ 20-25 ਮਿੰਟ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ ਸੀਗਾ।
ਜੀ।
ਔਰ ਉਹਨਾਂ ਨੇ ਸਾਰੀ ਕਹਾਣੀ, ਅੱਜ ਤੱਕ ਜੋ ਵੀ ਸਾਡੇ ਨਾਲ ਦੁਰਘਟਨਾ ਹੋਈ, ਜੋ ਵੀ ਸ਼ੁਰੂ ਤੋਂ ਲੈ ਕੇ ਹੁਣੇ ਤੱਕ ਜੋ ਕਾਰਵਾਈਆਂ ਹੋਈਆਂ ਔਰ ਜੋ ਡਿਲੇ ਹੋਇਆ, ਜੋ ਸਾਡੇ ਨਾਲ ਧੋਖੇ ਹੋਏ, ਸਾਡੇ ਨਾਲ ਜਿਹੜਾ ਹੈਰੈਸਮੈਂਟ ਕੀਤੀ ਗਈ ਹੈ, ਟੌਰਚਰ ਕੀਤਾ ਗਿਆ ਹੈ, ਉਹ ਸਾਰਾ ਅਸੀਂ ਉਹਨਾਂ ਦੇ ਸਾਹਮਣੇ ਰੱਖਿਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਸਟਿਸ ਤੁਹਾਨੂੰ ਮਿਲੇਗਾ and he will look into the matter.
ਜੀ, ਜੀ।
ਬਾਕੀ ਕੱਲ ਸਾਡਾ ਭਗਵੰਤ ਮਾਨ ਸਾਹਿਬ ਨਾਲ 12 ਵਜੇ ਦਾ ਅਪਾਇੰਟਮੈਂਟ ਹੈ। ਕੱਲ ਉਹਨਾਂ ਕੋਲ ਜਸਟਿਸ ਲਈ ਜਾ ਰਹੀ ਹਾਂ।
ਜੀ।
ਤੇ ਇਹ ਸੋਚਣ ਕਿ ਅਗਰ ਇਹੀ ਇਨਸੀਡੈਂਟ ਉਹਨਾਂ ਦੀ ਆਪਣੀ ਬੇਟੀ ਨਾਲ ਹੁੰਦਾ ਤੇ ਜੋ ਉਸ ਨੂੰ ਜਸਟਿਸ ਦਿੰਦੇ, ਉਹੀਓ ਜਸਟਿਸ ਕੱਲ ਮੈਨੂੰ ਦੇਣ।
ਜੀ।
ਔਰ ਜਿਹੜੀ ਹੁਣ ਅਫਸਰ ਦੀ ਉਹ ਖਬਰ ਦੇਖਣ ਜਾ ਰਹੇ ਹੋ, ਜਿਹੜੇ ਅਫਸਰ ਦੇ ਨਾਲ ਬਹੁਤ ਵੱਡਾ ਧੱਕਾ ਕਰ ਗਏ ਨੇ ਸੀਐਮ ਮਾਨ, ਬਹੁਤ ਵੱਡਾ ਧੱਕਾ, ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚ ਚੁੱਕੀ ਹੈ। ਤੁਸੀਂ ਵੀ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਇਸ ਅਫਸਰ ਦੇ ਨਾਲ ਇੱਕ ਐਸਾ ਧੱਕਾ, ਯਾਨੀ ਪੂਰਾ ਮੁਲਕ, ਪੂਰਾ ਦੇਸ਼, ਪੂਰਾ ਪੰਜਾਬ ਇੱਕ ਪਾਸੇ ਹੋ ਚੁੱਕਿਆ ਹੈ, ਯਾਨੀ ਸੀਐਮ ਮਾਨ ਦੇ ਵਿਰੁੱਧ ਹੋ ਚੁੱਕਿਆ ਹੈ। ਐਡਾ ਵੱਡਾ ਧੱਕਾ ਇੱਕ ਆਫੀਸਰ ਦੇ ਨਾਲ, ਉਹ ਵੀ ਸ਼ਰੇਆਮ, ਔਰ ਉਹ ਹਲੇ ਵੀ ਮਦਦ ਦੀ ਗੁਹਾਰ ਲਗਾ ਰਿਹਾ ਔਰ ਆਪਣੀ ਸਹਾਇਤਾ ਲਈ ਲੋਕਾਂ ਨੂੰ ਰੋ ਪਿੱਟ ਕੇ ਯਾਨੀ ਤਰਲੇ ਪਾ ਰਿਹਾ। ਸੁਣੋ ਜਰਾ ਕੌਣ ਹੈ।
ਜੈ ਹਿੰਦ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਸਾਡੀ ਇੱਕ ਵੀਡੀਓ ਦੇਖ ਹੀ ਰਹੇ ਹੋਣੇ ਜੋ ਵਾਇਰਲ ਹੋ ਰਹੀ ਹੈ, ਸਾਡੇ ਘਰ ਦੇ ਲਾਗੇ ਇੱਕ ਅਨਲੀਗਲ ਸੈਂਟਰ ਲਾਇਆ ਗਿਆ, ਜਿਸ ਦੀਆਂ ਅਸੀਂ ਬਹੁਤ ਸਾਰੀਆਂ ਵੀਡੀਓ ਪਾਈਆਂ, ਨਿਊਜ਼ ਚੈਨਲਾਂ ਤੇ ਵੀ ਵੀਡੀਓ ਚੱਲ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਜਾਂ ਆਪਣਾ ਪ੍ਰਸ਼ਾਸਨ, ਏਸੀ ਸਾਹਿਬ ਸਾਡੇ ਤੱਕ ਅਜੇ ਤੱਕ ਕੋਈ ਪਹੁੰਚ ਨਹੀਂ ਕੀਤੀ, ਨਾ ਐਸਡੀਐਮ ਸਾਹਿਬ। ਤੇ ਅਸੀਂ ਦੋਨੇ ਭਰਾ 1 ਅਪ੍ਰੈਲ ਦਿਨ ਮੰਗਲਵਾਰ 2025 ਆਈਟੀਆਈ ਮੋੜ ਬੁਢਲਾਡਾ ਵਿਖੇ ਧਰਨਾ ਲਾਉਣ ਜਾ ਰਹੇ ਹਾਂ। ਮੈਂ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਸਾਡੀ ਸਪੋਰਟ ਕਰੋ। ਜਿੰਨੇ ਵੀ ਆਪਣੇ ਸਮਾਜ ਸੇਵੀ, ਹੋਰ ਸੰਸਥਾਵਾਂ, ਕਿਸਾਨ ਅੰਦੋਲਨ, ਹੋਰ ਵੀ ਜਿੰਨੇ ਵੀ ਸਾਡੇ ਨਾਲ ਸਾਥ ਦੇ ਸਕਦੇ ਨੇ, ਕਿਉਂਕਿ ਕਰਨਲ ਬਾਠ ਸਾਹਿਬ ਨਾਲ ਤਾਂ ਹਰ ਬੰਦਾ ਖੜਿਆ ਕਿ ਇੱਕ ਆਫੀਸਰ ਸੀ। ਅਸੀਂ ਦੇਖਦੇ ਸਾਂ, ਅਸੀਂ ਜਵਾਨ ਹੈ ਇੱਕ ਨੀਚੇ ਲੈਵਲ ਦੇ, ਕਿ ਸਾਡੇ ਨਾਲ ਇੰਨੀ ਧੱਕੇਸ਼ਾਹੀ ਹੋ ਰਹੀ ਹੈ ਕਿ ਸਾਡੇ ਨਾਲ ਤੁਹਾਡੇ ਚੋਂ ਕੌਣ ਕੌਣ ਖੜਦਾ ਹੈ। ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜ਼ਰੂਰ ਪਹੁੰਚੋ ਤਾਂ ਜੋ ਸਾਨੂੰ ਸਾਡਾ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਢਲਾਡਾ ਆਈਟੀਆਈ ਮੋੜ, ਡਿਸਟ੍ਰਿਕਟ ਮਾਨਸਾ, ਪੰਜਾਬ। ਪਲੀਜ਼ ਜ਼ਰੂਰ ਪਹੁੰਚੋ। ਸਤਿ ਸ਼੍ਰੀ ਅਕਾਲ, ਜੈ ਹਿੰਦ। ਸਮਾਂ ਸਵੇਰੇ 7 ਵਜੇ ਤੋਂ ਸ਼ੁਰੂ ਹੈ। ਪਲੀਜ਼ 1 ਤਰੀਕ ਮੰਗਲਵਾਰ, ਦਿਨ ਮੰਗਲਵਾਰ, 1 ਤਰੀਕ, ਆਈਟੀਆਈ ਮੋੜ ਬੁਢਲਾਡਾ। ਸਤਿ ਸ਼੍ਰੀ ਅਕਾਲ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਹੁਣ ਪੰਜਾਬ ਦੇ ਅੰਦਰ ਉਹੀ ਨੌਜਵਾਨ ਜਿਹੜੇ ਸਾਡੇ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦੇ ਨੇ, ਕਿ ਸੀਐਮ ਮਾਨ ਕਿੱਥੇ ਸੁੱਤਾ ਯਾਰ? ਕਮਾਲ ਹੋ ਗਿਆ ਪੰਜਾਬ ਦੀ। ਮੈਂ ਕਹਿੰਦਾ ਪੰਜਾਬ ਦੀ ਜਿੰਨੀ ਬਰਬਾਦੀ ਦੀ ਜੜ ਹੈ, ਉਹ ਸਾਰਾ ਭਗਵੰਤ ਮਾਨ ਹੀ ਹੈ। ਪੰਜਾਬ ਦੇ ਉਹੀ ਨੌਜਵਾਨ ਜਿਹੜੇ ਸਾਰੇ ਦੇਸ਼ ਨੂੰ ਪ੍ਰੋਟੈਕਟ ਕਰਦੇ ਨੇ, ਫੌਜੀਆਂ ਨੂੰ ਹੱਥ ਬੰਨ੍ਹ ਕੇ, ਹੱਥ ਬੰਨ੍ਹ ਕੇ, ਰੋ ਕੁਰਲਾ ਕੇ, ਯਾਨੀ ਮਿੰਨਤਾਂ ਕਰਕੇ ਲੋਕਾਂ ਦੀਆਂ ਇੱਕ ਮਦਦ ਮੰਗੀ ਜਾਂਦੀ ਹੈ, ਤੇ ਸਾਡੀ ਸਰਕਾਰ ਪੰਜਾਬ ਦੀ ਐਡੀ ਨਖਿੱਧੀ ਤੇ ਨਿਕੰਮੀ ਨਿਕਲ ਜੂਗੀ, ਇਹਨਾਂ ਦਾ ਫੌਜੀਆਂ ਨੂੰ ਕਦੇ ਮੈਨੂੰ ਨਹੀਂ ਲੱਗਦਾ ਵੀ ਕਦੇ ਸੋਚਿਆ ਹੋਣਾ, ਕਿਉਂਕਿ ਜਿਹੜੀਆਂ ਸਰਕਾਰਾਂ ਤੋਂ ਅੱਕੇ ਹੋਏ ਲੋਕਾਂ ਨੇ ਆਹ ਸਰਕਾਰ ਚੁਣੀ ਸੀ, ਉਹੀ ਲੋਕਾਂ ਨੇ ਉਹਨਾਂ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ ਹੈ। ਦੋ ਘਰਾਂ ਤੋਂ ਅੱਕੇ ਹੋਏ ਸੀ ਲੋਕ, ਬਾਦਲ ਕਿਆਂ ਤੋਂ ਤੇ ਕੈਪਟਨ ਕਿਆਂ ਤੋਂ। ਤਾਂ ਹੁਣ ਕੈਪਟਨ ਤਾਂ ਵੇਖੋ ਬੀਜੇਪੀ ਦੇ ਵਿੱਚ ਜਾ ਚੁੱਕਿਆ, ਤਾਂ ਦੋਗਲੇ ਨੇ ਯਾਰ। ਪਰ ਸਾਡੇ ਇਹਨਾਂ ਨੂੰ ਜਦੋਂ ਚੁਣਿਆ ਝਾੜੂ ਵਾਲਿਆਂ ਨੂੰ, ਤੇ ਇਹਨਾਂ ਨੇ ਕਿੱਡਾ ਯਾਨੀ ਨਖਿੱਧਾ ਕੰਮ ਕੀਤਾ, ਕਿੰਨੀ ਯਾਨੀ ਐਡਾ ਮਾੜੀ ਛਵੀ ਬਣਾਤੀ ਸਾਡੇ ਪੰਜਾਬ ਨੂੰ, ਲੁੱਟ ਖੋਹ ਕੇ, ਮਾਰ ਪਿੱਟ ਕੇ ਪੰਜਾਬ ਐਸਾ ਬਣਾ ਦਿੱਤਾ ਹੈ ਕਿ ਪੰਜਾਬ ਦੀ ਨੌਜਵਾਨੀ ਚਿੱਟੇ ਨਾਲ ਮਾਰ ਦਿੱਤੀ ਹੈ। ਔਰ ਜਿਹੜੀ ਨੌਜਵਾਨੀ ਬਚੀ ਹੈ, ਸਾਡੇ ਨੌਜਵਾਨ, ਇਹੀ ਨੌਜਵਾਨ ਫੌਜੀ ਨੇ ਜਿਹੜੇ, ਕਰਨਲ ਸਾਹਿਬ ਦੇ ਨਾਲ ਕੀ ਹੋਇਆ ਸਾਰਿਆਂ ਨੂੰ ਪਤਾ ਹੈ। ਪੂਰੀ ਖਬਰ ਤੁਹਾਡੇ ਮੈਂ ਸਾਹਮਣੇ ਉਹ ਵੀ ਧਰੂੰਗਾ ਕਿ ਨਾਨਕ ਸਿੰਘ SSP ਦੇ ਨਾਲ ਕੀ ਹੋਇਆ।
ਹੁਣ ਦੇਖੋ ਤੁਸੀਂ, ਫੌਜ ਦੇ ਨੌਜਵਾਨ ਨੇ, ਹੱਥ ਜੋੜ ਰਹੇ ਨੇ ਲੋਕਾਂ ਦੇ ਸਾਹਮਣੇ, ਉਹ ਮਿੰਨਤਾਂ ਕਰ ਰਹੇ ਨੇ ਸੀਐਮ ਮਾਨ ਦੀਆਂ, ਤਾਂ ਦੂਜੇ ਪਾਸੇ ਇੱਥੇ ਕਰਨਲ ਕੁੱਟਿਆ ਜਾਂਦਾ, 10 ਦਿਨ ਉੱਥੇ ਨਹੀਂ ਸੁਣਿਆ ਜਾਂਦਾ। ਇਹ ਤਾਂ ਥੱਲੜੇ ਲੈਵਲ ਦੇ ਅਧਿਕਾਰੀ ਨੇ ਵਿਚਾਰੇ। ਇਹ ਜ਼ਿਲ੍ਹਾ ਮਾਨਸਾ ਬੁਢਲਾਡਾ ਦੇ ਦੋਨੇ ਨੌਜਵਾਨ ਭਰਾ ਨੇ, ਤੇ ਇਹਨਾਂ ਦੀ ਹਾਲਤ ਕੀ ਹੈ ਯਾਰ? ਫੌਜ ਕਹਾਉਣ ਦੇ ਲਾਇਕ ਤੁਸੀਂ ਛੱਡੇ ਨਹੀਂ ਕਿਸੇ ਨੂੰ। ਕਿਹੜੀ ਸਰਕਾਰ ਹੈ? ਟੱਟੂਆਂ ਦੀ ਸਰਕਾਰ। ਫਿੱਟੇ ਮੂੰਹ ਮੁੱਖ ਮੰਤਰੀ ਦੇ ਇਹੋ ਜਿਹੇ ਦੇ, ਜਿਹੜੇ ਦੇ ਰਾਜ ਦੇ ਵਿੱਚ ਐਡੇ ਐਡੇ ਸਾਡੇ ਨੌਜਵਾਨਾਂ ਨੂੰ, ਉਹਨਾਂ ਦੀ ਛਵੀ ਖਰਾਬ ਕਰ ਰਹੀ ਹੈ ਇਹ ਸਰਕਾਰ। ਮੈਂ ਕਹਿੰਦਾ ਛਵੀ ਖਰਾਬ ਕਰ ਰਹੀ ਹੈ, ਪੰਜਾਬ ਦੀ ਕਰ ਰਹੀ ਹੈ, ਪੰਜਾਬ ਦੇ ਲੋਕਾਂ ਦੀ ਕਰ ਰਹੀ ਹੈ। ਪੰਜਾਬ ਦੀ ਉਸ ਨੌਜਵਾਨੀ ਦਾ ਬਹੁਤ ਵੱਡਾ ਘਾਣ ਹੋ ਰਿਹਾ। ਇੱਕ ਪਾਸੇ ਚਿੱਟੇ ਦੇ ਨਾਲ ਸਾਡਾ ਨੌਜਵਾਨ ਮਾਰਿਆ ਜਾ ਰਿਹਾ, ਦੂਜੇ ਪਾਸੇ ਪੰਜਾਬ ਦੀ ਫੌਜ, ਜਿਹਨੂੰ ਰੈਜੀਮੈਂਟ ਕਿਹਾ ਜਾਂਦਾ ਸੀਗਾ ਆਰਮੀ ਦੇ ਵਿੱਚ, ਉਹਦੇ ਤੇ ਪੂਰਾ ਦੇਸ਼ ਫਖਰ ਕਰਦਾ ਹੈ। ਜਦੋਂ ਕਿਸੇ ਚੀਨ ਵਰਗੇ ਦੇਸ਼ ਨਾਲ ਜਾਂ ਕਿਸੇ ਦੁਸ਼ਮਣ ਦੇਸ਼ ਦੇ ਨਾਲ ਪੇਚਾ ਪੈਂਦਾ ਹੈ, ਤੇ ਫਿਰ ਉੱਥੇ ਪ੍ਰਧਾਨ ਮੰਤਰੀ ਕਹਿੰਦਾ ਇੱਥੇ ਰੈਜੀਮੈਂਟ ਭੇਜੋ, ਯਾਨੀ ਸਾਡੇ ਸਿੱਖਾਂ ਦੀ, ਪੰਜਾਬੀਆਂ ਦੀ ਉਹੀ ਰੈਜੀਮੈਂਟ ਆਰਮੀ, ਤੇ ਸਾਡੀ ਇੱਥੇ ਕਦਰ ਕੀ ਹੈ ਉਸ ਆਰਮੀ ਦੀ ਯਾਰ? ਆ ਦੇਖੋ ਨਾ ਹੁਣ ਤੁਸੀਂ, ਆ ਜਿਹੜੇ ਮੁੰਡੇ ਨੇ ਦੋ, ਇਹ ਬੁਢਲਾਡੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਨਾਲ ਬੀਤ ਕੀ ਰਿਹਾ। ਉਹ ਹੱਥ ਬੰਨ੍ਹ ਕੇ ਬੇਨਤੀ ਕਰ ਰਹੇ ਨੇ ਪੰਜਾਬ ਦੇ ਲੋਕਾਂ ਅੱਗੇ, ਪੰਜਾਬ ਦੀ ਆਵਾਮ ਅੱਗੇ, ਪੰਜਾਬ ਦੇ ਸਾਰੇ ਨੌਜਵਾਨਾਂ ਅੱਗੇ ਕਿ ਸਾਡੀ ਮਦਦ ਕੀਤੀ ਜਾਵੇ। ਦੂਜੇ ਪਾਸੇ ਸਰਕਾਰ ਸੁੱਤੀ ਪਈ ਹੈ। ਇਹੋ ਜਿਹਾ ਮੁੱਖ ਮੰਤਰੀ ਚੁਣਿਆ ਤੁਸੀਂ ਜਿਹੜਾ ਹਰ ਵਰਗ ਦੇ ਲੋਕਾਂ ਨੂੰ ਰੋਣਾ ਪੈ ਰਿਹਾ ਯਾਰ, ਰੋਣਾ ਪੈ ਰਿਹਾ, ਕਿਉਂਕਿ ਇੱਥੇ ਇਕੱਲਾ ਗਰੀਬ, ਮਜ਼ਦੂਰ ਜਾਂ ਕਿਸਾਨ ਨਹੀਂ, ਇੱਥੇ ਤਾਂ ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਰੋ ਰਹੇ ਨੇ, ਸਾਰੇ ਪਿੱਟ ਰਹੇ ਨੇ, ਸਾਰੇ ਵੈਣ ਪਾ ਰਹੇ ਆ ਮੁੱਖ ਮੰਤਰੀ ਦੇ। ਤੇ ਮੈਨੂੰ ਐਂ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬੰਦਾ ਛੱਡੋ, ਕੁੱਤੇ ਨੇ ਵੀ ਬਾਤ ਨਹੀਂ ਪੁੱਛਣੀ, ਕਿਉਂਕਿ ਗਲੀਆਂ ਦੇ ਵਿੱਚ ਇਹਨਾਂ ਦਾ ਉਹ ਹਾਲ ਹੋਣਾ, ਇਹ ਆਪਣੇ ਆਪ ਹੀ ਸੱਤਾ ਹਾਰ ਦੇਣੀ ਹੈ। ਇਹਨਾਂ ਨੇ ਜਾਣਾ ਨਹੀਂ ਗਲੀਆਂ ਦੇ ਵਿੱਚ। ਇੱਕ ਹੁੰਦਾ ਨਾ ਜਿਵੇਂ ਕਿ ਅਗਲਾ ਵੋਟਾਂ ਮੰਗਣ ਜਾਂਦਾ, ਪ੍ਰਚਾਰ ਕਰਦਾ, ਜਿੱਧਰ ਮਰਜ਼ੀ ਨੂੰ ਟੱਪ ਜਾਂਦਾ, ਪਰ ਨਹੀਂ, ਇਹਨਾਂ ਲਈ ਬੰਦ ਆ ਹੁਣ। ਨਾ ਪਿੰਡਾਂ ਦੇ ਵਿੱਚ, ਨਾ ਸ਼ਹਿਰਾਂ ਦੇ ਵਿੱਚ, ਨਾ ਕਿਸੇ ਹੋਰ ਕਸਬਿਆਂ ਦੇ ਵਿੱਚ ਇਹਨਾਂ ਨੂੰ ਨਹੀਂ ਵੜਨ ਦਿੱਤਾ ਜਾਊ। ਇਹ ਤੁਹਾਡੇ ਸਾਹਮਣੇ ਸਿੱਧ ਹੋ ਚੁੱਕੀ ਹੈ ਗੱਲ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਹੱਕ ਸੱਚ ਦੀ ਲੜਾਈ ਦੇ ਵਿੱਚ ਹੋ, ਕਰਨਲ ਸਾਹਿਬ ਦੇ ਹੋ, ਚਾਹੇ ਆਹ ਦੋ ਨੌਜਵਾਨ ਭਰਾ ਨੇ ਜਿਹੜੇ ਆਪਣੇ ਫੌਜੀ, ਇਹ ਬੁਢਲਾਡੇ ਦੇ ਰਹਿਣ ਵਾਲੇ ਆ, ਜ਼ਿਲ੍ਹਾ ਮਾਨਸਾ ਇਹਨਾਂ ਦਾ। ਇਹ ਦੋਨੇ ਵਿਚਾਰੇ ਛੁੱਟੀ ਲੈ ਕੇ ਇਹਨਾਂ ਨੂੰ ਆਉਣਾ ਪਿਆ। ਇਹਨਾਂ ਦੇ ਇੱਕ ਮਕਾਨ ਦਾ ਰੌਲਾ ਚੱਲ ਰਿਹਾ, ਬਹੁਤ ਦਬਦਬਾ ਇਹਨਾਂ ਦੇ ਉੱਤੇ ਬਣ ਰਿਹਾ। ਤਾਂ ਹੁਣ ਇਹ ਭੁੱਖ ਹੜਤਾਲ ਤੇ ਬੈਠਣ ਜਾ ਰਹੇ। ਦੇਖੋ ਕਿਸ ਕਦਰ ਯਾਨੀ ਸਾਡੀ ਨੌਜਵਾਨੀ ਮਰ ਚੁੱਕੀ ਹੈ, ਇਹਨਾਂ ਲੋਕਾਂ ਦੇ ਮਾਰੀ ਹੈ। ਤਾਂ ਜਿੰਨੇ ਤੁਸੀਂ ਇਹਨਾਂ ਹੱਕ ਵਿੱਚ ਹੋ ਇਹਨਾਂ ਗੱਲਾਂ ਦੇ, ਤਾਂ ਸਾਰੇ ਭਰਾਵਾਂ ਨੂੰ ਅਪੀਲ ਹੈ, ਉਹਨਾਂ ਫੌਜੀਆਂ ਬੰਨੀਓਂ ਵੀ ਹੈ ਵੀ ਵੀਡੀਓ ਨੂੰ ਸ਼ੇਅਰ ਕਰੋ ਤੇ ਮੇਰੇ ਬੰਨੀਓਂ ਵੀ ਹੈ। ਬਹੁਤ ਧੰਨਵਾਦ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।